Daily post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਰਾਜੂ ਸ਼ਰਮਾ। ਸੁਨਾਮ ਦੀ ਧੀ ਨੇ ਨਾਮ ਰੌਸ਼ਨ ਕੀਤਾ ਹੈ। ਜੀ ਹਾਂ, Fencing Game ਦੇ ਵਿੱਚ Bronze ਮੈਡਲ ਲੈ ਕੇ ਆਈ ਹੈ ਸੁਨਾਮ ਦੀ ਧੀ ਚੌਦਾਂ ਸਾਲ ਦੀ ਹਰਲੀਨ ਕੌਰ। ਇਸ ਵਕਤ ਅਸੀਂ ਸ਼ਹੀਦ ਊਧਮ ਸਿੰਘ ਵਾਲਾ ਸਟੇਸ਼ਨ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਇਸ ਲੜਕੀ ਦਾ ਸਵਾਗਤ ਹੋ ਰਿਹਾ ਹੈ ਹਰਲੀਨ ਕੌਰ ਦਾ, ਉਸਦੇ ਪਰਿਵਾਰ ਸਮੇਤ ਜਿਹੜੇ ਹੈਗੇ ਨੇ ਉਸਦੇ ਫਰੈਂਡਸ ਵੀ ਆਏ ਨੇ ਇਸ ਦਾ ਸਵਾਗਤ ਕਰਨ ਲਈ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਖੁਸ਼ੀ ਦੀ ਲਹਿਰ ਜਿਹੜੀ ਹੈਗੀ ਹੈ ਪਰਿਵਾਰ ਵਿੱਚ ਛਾਈ ਪਈ ਹੈ। ਸੋ ਗੱਲਬਾਤ ਕਰਦੇ ਹਾਂ। ਰਾਜੇ, ਕਿੰਨੀ ਕੁ ਮਿਹਨਤ ਕੀਤੀ ਹੈ ਇਸ ਮੈਡਲ ਨੂੰ ਹਾਸਲ ਕਰਨ ਲਈ?
ਮਿਹਨਤ ਤਾਂ ਲੱਗਦੀ ਹੋਈ ਹੈ ਹੁਣ ਹਰ ਚੀਜ਼ ਕਰਨ 'ਚ, ਅਸੀਂ ਵੀ ਕੀਤੀ ਸੀ, ਹੁਣ ਹੋਰ ਕਰਾਂਗੇ ਅੱਗੇ।
ਹੂੰ ਹੂੰ ਜੀ। Fencing Game ਹੀ ਕਿਉਂ ਸਿਲੈਕਟ ਕੀਤੀ? ਹੋਰ ਕੋਈ ਇਦਾਂ ਦੀ ਕੋਈ ਗੇਮ, ਹਾਕੀ ਹੋ ਗਈ ਜਾਂ ਕੋਈ ਹੋਰ ਇਦਾਂ, ਇਸ 'ਚ ਕੀ ਖਾਸ ਲੱਗਿਆ ਤੁਹਾਨੂੰ?
ਮੈਨੂੰ फेंसिंग में लॉयल लगा, मुझे फेंसिंग करना, मुझे ऐसा लगा कि मेरा ट्रेंड बन गया था फेंसिंग करना।
ਅੱਛਾ, ਠੀਕ ਹੈ।
हाँ जी।
ਕਿਸੇ ਤੋਂ ਪ੍ਰੇਰਣਾ ਮਿਲੀ ਸੀ ਪਹਿਲਾਂ ਸ਼ੁਰੂਆਤ ਵਿੱਚ, ਕਿਸੇ ਨੂੰ ਦੇਖਿਆ?
प्रेरणा तो मिली थी, मतलब देख देख के ही मिली थी।
ਹੂੰ
वीडियोस पहले मैं देखती थी फेंसिंग में, पेरेंट्स को नहीं पता था, पर मैं पहले भी फेंसिंग की वीडियोस देखती थी।
अच्छा, ठीक है ठीक है। तो अभी आप छत्तीसगढ़ में अभी bronze medal हासिल करके आए हो, तो कैसा कंपटीशन था वहां पर, कितने चैलेंजेस जो है फेस करने पड़े?
चैलेंजेस बहुत फेस करने पड़े थे वहाँ पे तो, क्योंकि हर एक स्टेट थी एक से बढ़कर एक, मतलब बहुत कुछ नया सीखने को भी मिला।
हम्म
सबसे ज़्यादा मुझे नया सीखने को मिला था वहाँ पे। मतलब पहले ही जो बाउट लगे इतने टफ लगने लग गए कि अब कि लगा कि कुछ नहीं आएगा, पर कंटिन्यू किया तो ब्रॉन्ज आ गया वो।
हम्म हम्म
उम्मीद नहीं थी पर आ गया।
आपकी एज के बच्चे किताबें नहीं उठाते, आपने सीधा तलवार उठा ली। है जी?
<laughs> उठा।
कभी ऐसा प्राउड फील होता है ऐसे भी, हाँ मैंने इस, इस एज में तलवार उठा ली मैंने? एक तरह से सेल्फ डिफेंस भी है, लड़कियों को सेल्फ डिफेंस की भी जरूरत होती है एक तरह से कह सकते हैं।
पर हाँ, कह सकते हो आप।
ਜੀ
It's God's grace, ਹਾਂ। ਯਾ
यस।
ਬਿਲਕੁਲ ਬਿਲਕੁਲ। ਸੋ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਵੀ ਮੌਜੂਦ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ ਜੀ, ਸਰ ਸਰ ਕਿੱਦਾਂ ਦੇਖਦੇ ਹੋ ਬੱਚੀ ਨੇ ਜਿਹੜਾ ਹੈਗਾ ਤਗਮਾ ਹਾਸਲ ਕੀਤਾ ਬ੍ਰੌਂਜ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਸਕੂਲ ਵਾਸਤੇ, ਸਾਡੇ ਸ਼ਹਿਰ ਵਾਸਤੇ, ਮਾਂ-ਬਾਪ ਵਾਸਤੇ, ਸਾਡੇ ਸੁਨਾਮ ਵਾਸੀਆਂ ਵਾਸਤੇ।
ਜੀ
ਸਾਡੇ ਪ੍ਰਧਾਨ ਜੀ ਦੇਖੋ ਆਏ ਨੇ ਸ- ਸਵਾਗਤ ਕਰਨ ਵਾਸਤੇ, ਤੇ ਸਾਨੂੰ ਇਸ ਤੋਂ ਵੱਡੇ ਕੀ ਗੱਲ ਹੈ? ਸਾ- ਇਹ ਫਾਦਰ ਆਫ the city ਨੇ, ਇਹ ਵੀ ਸਵਾਗਤ ਕਰਨ ਆਏ ਨੇ ਬੱਚੇ ਦਾ।
ਜੀ।
ਇਹ that is very good. ਸਾਰੇ ਸ਼ਹਿਰ ਦੇ ਬ- ਉਰੇ ਪਤਵੰਤੇ ਸੱਜਣ ਖੜੇ ਨੇ, ਬਹੁਤ ਖੁਸ਼ੀ ਵਾਲੀ ਗੱਲ ਹੈ ਇਹ ਸਾਡੇ ਵਾਸਤੇ। ਅਸੀਂ ਇਹੀ ਦੁਆ ਕਰਦੇ ਹਾਂ ਵੀ ਬੱਚੀ ਹੋਰ ਜ਼ਿਆਦਾ ਅੱਗੇ ਵਧੇ, ਹੋਰ ਜ਼ਿਆਦਾ ਮੈਡਲ ਲੈ ਕੇ ਆਵੇ। ਨੈਸ਼ਨਲ ਲੈਵਲ ਤੇ ਆਈ ਆ, ਇੰਟਰਨੈਸ਼ਨਲ ਲੈਵਲ ਤੇ ਵੀ ਇਹ ਏਸ਼ੀਅਨ ਗੇਮਸ ਤੇ ਓਲੰਪਿਕਸ ਤੇ ਅਸੀਂ ਅ, ਪਹੁੰਚੇ। ਸਾਨੂੰ ਇਹੀ ਦੁਆ ਕਰਦੇ ਹਾਂ ਅਸੀਂ।
ਸਰ, ਸਕੂਲ ਪ੍ਰਸ਼ਾਸਨ ਦਾ ਕਿੰਨਾ ਕੁ ਰੋਲ ਇਸ ਇਸ ਦੀ ਮਿਹਨਤ ਵਿੱਚ ਰਿਹਾ, ਜਿਵੇਂ ਟ੍ਰੇਨਿੰਗ ਹੋ ਗਈ ਜਾਂ ਹੋਰ ਕਈ ਜਿਹੜੀਆਂ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਦੱਸਣਾ ਚਾਹੋਗੇ?
ਦੇਖੋ, ਸਾ- ਸਾਡੀ ਇੱਦਾਂ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੱਚਿਆਂ ਨੂੰ ਅੱਛੀ ਐਜੂਕੇਸ਼ਨ, ਅਸੀਂ ਪ੍ਰੋਵਾਈਡ ਕਰੀਏ ਤੇ ਬੱਚਿਆਂ ਨੂੰ ਸਪੋਰਟਸ, ਜਿਹੜੇ ਸਪੋਰਟਸ ਨੇ ਬੱਚੇ ਨੇ, ਉਹਨਾਂ ਦਾ ਵੀ ਅਸੀਂ ਥੋੜ੍ਹਾ ਜਿਹਾ ਧਿਆਨ ਰੱਖੀਏ ਤਾਂ ਕਿ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੇ।
ਜੀ
ਇਹ ਤੁਸੀਂ ਆਪ ਤੁਸੀਂ ਦੇਖ ਸਕਦੇ ਹੋ ਵੀ ਜੇ ਕੁਝ ਹੈ ਸਕੂਲ ਨੇ ਕੀਤਾ ਜਾਂ ਇਹਦੀ ਮਿਹਨਤ ਨੇ ਕੀਤਾ ਜਾਂ ਇਹਦੇ ਕੋਚ ਨੇ ਅੱਗੇ ਕੀਤਾ ਹੈਗਾ, ਉਹ that is countable ਹੈ, ਉਹ ਵੀ ਕਾਊਂਟ ਕਰਨ ਵਾਲੀ ਗੱਲ ਆ।
ਜੀ ਬਿਲਕੁਲ।
ਇਹ ਬੜੀ ਅੱਛੀ ਗੱਲ ਆ।
ਸਕੂਲ ਦੇ ਪ੍ਰਧਾਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਚੌਦਾਂ ਸਾਲਾਂ ਦੀ ਏਜ 'ਚ ਹੈ ਨਾ, ਇਸ 'ਚ ਬੰਦਾ ਜਵਾਕ ਜਿਹੜਾ ਸੁਰਤ ਨਹੀਂ ਸੰਭਾਲਦਾ, ਮੈਡਲ ਲਿਆਂਦਾ, ਤੁਸੀਂ ਕੀ ਕਰਦੇ ਸੀ ਚੌਦਾਂ ਸਾਲ ਦੀ ਏਜ 'ਚ?
ਮੇਰਾ ਖਿਆਲ ਆ ਕਿ ਉਹ ਟਾਈਮ ਇੱਦਾਂ ਦਾ ਸੀ ਕਿ ਵੀ ਅਸੀਂ ਸੋਚਿਆ ਵੀ ਨਹੀਂ ਸੀ ਇਸ ਬਾਰੇ ਮੈਂ ਕਦੇ ਇਸ ਉਮਰ 'ਚ।
ਹੂੰ ਕਦੇ ਇਹ ਉਸ ਉਮਰ 'ਚ? ਜੀ।
ਔਰ ਇਹ ਬੱਚੀ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ।
ਹੂੰ
ਚੌਦਾਂ ਸਾਲ ਦੀ ਉਮਰ 'ਚ ਇੱਕ ਨਹੀਂ ਦੋ ਦੋ ਮੈਡਲ ਲੈ ਕੇ ਆਈ ਹੈ।
ਜੀ।
ਔਰ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ, ਸਾਡੇ ਸ਼ਹਿਰ ਲਈ ਮਾਣ ਵਾਲੀ ਗੱਲ ਹੈ, ਈਵਨ ਮੈਂ ਕਹੂੰਗਾ ਪੰਜਾਬ ਲਈ। ਔਰ ਰਹੀ ਗੱਲ, ਅੱਜ ਅਸੀਂ ਸਨਮਾਨਿਤ ਕਰਨ ਆਏ ਹਾਂ ਤੇ ਬੱਚੀ ਨੂੰ, ਮੈਂ ਆਪ ਆਇਆ, ਮੇਰੀ ਧੀ ਹੈ, ਮੈਂ ਤੁਹਾਨੂੰ ਦੱਸਦਾ, ਮੇਰੇ ਦੋਸਤ ਦੀ ਬੇਟੀ ਹੈ ਇਹ ਹਰਲੀਨ।
ਜੀ। ਜੀ।
ਔਰ ਆਏ ਇਸ ਕਰਕੇ ਆ, ਇਕੱਲੀ ਬੇਟੀ ਕਰਕੇ ਨਹੀਂ, ਤਾਂ ਕਿ ਦੂਜੇ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੇ ਕਿ ਅਗਰ ਉਹ ਕਰਨਗੇ ਤਾਂ ਉਹਨਾਂ ਦਾ ਵੀ ਇੱਦਾਂ ਹੀ ਸਵਾਗਤ ਕੀਤਾ ਜਾਊਗਾ, ਔਰ ਇਸ ਬੱਚੀ ਨੂੰ ਵੀ ਹੌਸਲਾ ਮਿਲੇ ਕਿ ਮੈਂ ਅੱਗੇ ਵਧੂੰਗੀ ਤਾਂ ਮੇਰਾ ਹੋਰ ਵੀ।
ਹੂੰ ਬਿਲਕੁਲ। ਸਰ, ਅੱਜ ਕੱਲ੍ਹ ਇੱਕ ਪੇਰੈਂਟਸ ਦੀ ਮੈਂਟੈਲਿਟੀ ਵੀ ਹੈਗੀ ਨਾ ਵੀ ਵੀ ਲੜਕੀਆਂ ਨੂੰ ਜ਼ਿਆਦਾ ਪੜ੍ਹਾਇਆ ਨਹੀਂ ਜਾਂਦਾ, ਜ਼ਿਆਦਾ ਇੱਦਾਂ ਸਪੋਰਟਸ ਲੈਵਲ 'ਚ ਨਹੀਂ ਲੈ ਕੇ ਜਾਇਆ ਜਾਂਦਾ, ਕਿ ਛੇਤੀ ਵਿਆਹ ਦੋ। ਇੱਕ ਤਰ੍ਹਾਂ ਦਾ ਆਪਾਂ ਦੇਖ ਦਈਏ ਇਹ ਟ੍ਰੈਂਡ ਵੀ ਤੋੜਿਆ ਇਸ ਬੱਚੀ ਨੇ।
ਨਹੀਂ, ਮੈਂ ਤੁਹਾਡੀ ਗੱਲ ਨਾਲ ਇਸ ਵੇਲੇ ਸਹਿਮਤ ਨਹੀਂ ਹਾਂ। ਇਹ ਗੱਲਾਂ ਜਿਹੜੀਆਂ ਸੀਗੀਆਂ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਦੀਆਂ ਸੀ ਕਿ ਕੁੜੀਆਂ ਨੂੰ ਪੜ੍ਹਾਇਆ ਨਹੀਂ ਜਾਂਦਾ ਸੀ।
ਬਿਲਕੁਲ।
ਅੱਜ ਕੱਲ੍ਹ ਮੇਰਾ ਖਿਆਲ ਆ ਹਰ ਮਾਂ ਪਿਓ ਜਿਹੜਾ ਵਾ ਉਹ ਬੱਚਿਆਂ ਨੂੰ ਪੜ੍ਹਾ ਕੇ ਰਾਜੀ ਆ ਔਰ ਅੱਗੇ ਵਧਣ 'ਚ ਮਦਦ ਕਰ ਰਿਹਾ ਹੈ, ਔਰ ਇਹ ਕਰਨੀ ਵੀ ਚਾਹੀਦੀ ਹੈ ਸਾਰੇ ਮਾਂ ਪਿਓ ਨੂੰ, ਔਰ ਲੜਕੀਆਂ ਸਮਝ ਕੇ ਉਹਨਾਂ ਨੂੰ ਘਰ 'ਚ ਨਹੀਂ ਬਿਠਾਉਣਾ ਚਾਹੀਦਾ ਜੀ।
ਜੀ ਬਿਲਕੁਲ। ਸੋ ਹਰਲੀਨ, ਨੈਸ਼ਨਲ ਲੈਵਲ ਤੇ ਬ੍ਰੌਂਜ਼ ਹਾਸਲ ਕਰ ਲਿਆ, ਹੁਣ ਅਗਲਾ ਟੀਚਾ ਕੀ ਹੈ?
पहले तो नेशनल में गोल्ड चाहिए, नेशनल में गोल्ड चाहिए, फिर ही इंटरनेशनल जाएंगे।
ਨੈਸ਼ਨਲ ਮੇ ਗੋਲਡ। ਅੱਛਾ ਅੱਛਾ ਅੱਛਾ,
हाँ, क्योंकि इस साल मैं अंडर सेवनटीन में हो जाऊंगी तो मैं इंटरनेशनल जा सकती हूँ, फिर इंटरनेशनल जाएंगे, फिर वहाँ पे लेके आएंगे।
ਬਿਲਕੁਲ, ਕੀ ਬਾਤ ਹੈ।
ਗੁੱਡ, ਤਾੜੀਆਂ।
ਦੇਖ ਸਕਦੇ ਹੋ ਹੌਸਲੇ ਹਰਲੀਨ ਕੌਰ ਦੇ, ਚੌਦਾਂ ਸਾਲ ਦੀ ਏਜ 'ਚ ਇਸ ਤਰ੍ਹਾਂ ਦਾ ਹੌਸਲਾ ਦੇਖਣਾ ਆਪਣੇ ਆਪ 'ਚ ਹੀ ਕਾਬਲੇ ਤਾਰੀਫ ਹੈ। ਸੋ fencing game ਦੇ ਵਿੱਚ bronze medal ਹਾਸਲ ਕੀਤਾ ਹੈ। ਸੋ ਪੂਰੇ ਸੁਨਾਮ ਦਾ, ਪੂਰੇ ਸੁਨਾਮ ਦਾ ਹੀ ਨਹੀਂ ਬਲਕਿ ਪੂਰੇ ਪੰਜਾਬ ਦਾ ਇਸ ਲੜਕੀ ਨੇ ਨਾਮ ਰੌਸ਼ਨ ਕਰਕੇ ਦਿਖਾਇਆ।